ਆ ਜਾ, ਗੱਲ ਦੱਸ ਆ ਕੇ, ਇੱਥੇ ਆ ਕੇ ਗੱਲ ਦੱਸ।
ਇੱਧਰ ਆ ਬੇਟਾ, ਇੱਥੇ
ਇੱਥੇ ਸਾਹਮਣੇ ਆ ਕੇ ਨਾ ਗੱਲ ਦੱਸ। ਸਾਹਮਣੇ ਆ ਜਾ।
ਕੀ ਬੇਟਾ ਇਹ ਮਸਲਾ ਹੋਏਗਾ?
ਇਹ ਉੱਥੇ ਸੀਗਾ ਜੀ ਹੁਣ ਤੱਕ।
ਜਿਹੜੀ ਰਾਤ ਇੱਕ ਵੀਡੀਓ ਜੀ ਬਣੀ, ਤੁਸੀਂ ਆਏ ਸੀ ਉਹ 'ਚ? ਰਾਤ ਵੀਡੀਓ ਜੀ ਮੈਨੂੰ ਕਿਸੇ ਨੇ ਭੇਜੀ ਵੀ ਹੈ, ਉਹਦੇ ਉਹ ਦੱਸ ਰਹੇ ਨੇ ਕਿ ਲੜਕਾ ਇਸ ਤਰ੍ਹਾਂ ਪੰਜ ਛੇ ਸੱਤ ਅੱਠ ਮੁੰਡੇ, ਉਹਦੇ ਤੇ ਹੀ ਦੱਸ ਰਹੇ ਸੀ ਨਾ ਕਿ ਟੈਲੀਫੋਨ ਸੁਣ ਰਿਹਾ ਸੀ ਤੇ।
ਵੀ ਚੱਕ ਕੇ ਲੈ ਗਏ ਤੇ ਬਾਅਦ ਚ ਉਹਨਾਂ ਨੇ।
ਅੱਛਾ, ਨਹੀਂ ਤੁਸੀਂ ਨਹੀਂ ਹੋਣੇ, ਉਹ
ਦੱਸੋ ਤੁਸੀਂ ਸਾਰੀ ਆਪਦੀ
ਇੰਨੇ ਤਾਂ ਆਪ ਥੋੜਾ ਜਿਹਾ ਹੋਰ
ਇਹਦੇ ਵੀ ਵੱਜੀ ਆ ਜੀ।
ਆਪਦੀ ਆਪਦੀ ਗੱਲ ਹਾਂਜੀ।
ਤੇਰੇ ਵੀ ਵੱਜੀ ਹੈ? ਅੱਛਾ, ਇਹ ਕੀ ਹੋਇਆ ਫਿਰ ਇਹ ਬੱਚੇ ਦਾ?
ਇਹ ਬੱਚੇ ਦਾ ਜੀ ਅਸੀਂ ਨਾ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ, ਸ਼ਾਂਤਮਈ ਪ੍ਰੋਟੈਸਟ ਕਰ ਰਹੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸੀ, ਗੁਰੂ ਸਾਹਿਬ ਦੇ ਨਿਸ਼ਾਨ ਥੱਲੇ ਬੈਠ ਕੇ।
ਹਾਂਜੀ, ਅੱਛਾ ਅੱਛਾ ਅੱਛਾ, ਹਾਂ ਹਾਂ, ਤੁਸੀਂ ਵੀ ਇਸੇ ਪਿੰਡ ਦੇ ਹੀ ਹੋ?
ਤਕਰੀਬਨ ਉੱਧਰੋਂ ਗੋ ਹਾਂਜੀ ਹਾਂਜੀ, ਉਹਨਾਂ ਨੇ ਜੀ ਸੰਗਤ ਦੇ ਉੱਤੇ ਬੈਠੇ ਨੇ ਬਸ ਗੋਲੀ ਵਰਾ ਦਿੱਤੀ, ਗੋਲੀ, ਅੱਥਰੂ ਗੈਸ।
ਅੱਛਾ, ਇਕੱਠੇ ਹੀ ਸੀ। ਅੱਛਾ, ਫਿਰ ਅੱਛਾ, ਅੱਛਾ, ਅਨਪ੍ਰਵੋਕ ਸਮਝੋ, ਬਿਨਾਂ ਕਿਸੇ।
ਹਾਂ ਹਾਂ, ਸਭ ਤੋਂ
ਕਿੰਨੀ ਦੂਰ ਸੀ ਤੁਸੀਂ ਹਰਿਆਣੇ ਦੇ ਬਾਰਡਰ ਤੋਂ?
ਹਰਿਆਣੇ ਦੇ ਬਾਰਡਰ ਤੋਂ ਜੀ ਅਸੀਂ ਘੱਟੋ ਘੱਟ ਹੋਵਾਂਗੇ ਸੌ ਫੁੱਟ, ਤਕਰੀਬਨ ਡੇਢ ਸੌ ਫੁੱਟ ਦੂਰੀ, ਜਿਹੜਾ ਬਾਰਡਰ ਬਣਿਆ ਹੋਇਆ ਤਾਰ ਵਿਚਾਲੇ ਇੱਕ ਖਾਲੀ ਥਾਂ ਗੀ, ਇੱਕ ਪਰਾਂ ਬਾਰਡਰ ਹੈ, ਇੱਕ ਉਹਨਾਂ ਸਹਿਮਤੀ ਬਣੀ ਹੋਈ ਜਿੱਥੇ ਆਪਾਂ ਰੁਕਣਾ ਗਾ,
ਅੱਛਾ ਅੱਛਾ, ਉੱਥੋਂ ਸੌ ਡੇਢ ਸੌ ਫੁੱਟ ਉਰੇ ਹੋ।
ਉਰੇ ਸੀ ਜੀ। ਹਾਂਜੀ, ਫਿਰ ਤਕਰੀਬਨ ਪਹਿਲਾਂ ਅੱਥਰੂ ਗੈਸ ਦੇ ਗੋਲੇ ਵਗੈਰਾ ਚੱਲੇ ਜੀ।
ਫੇਰ ਕਿੰਨੇ ਕਿੰਨੇ ਵਜੇ?
ਇਹ ਗਿਆਰਾਂ ਵੱਜ ਕੇ ਤੇਤੀ ਚੌਂਤੀ ਮਿੰਟਾਂ ਦੀ ਘਟਨਾ ਜੀ।
ਦਿਨ ਦਿਨ ਦੇ ਵਕਤ?
ਹਾਂਜੀ ਹਾਂਜੀ।
ਅੱਛਾ, ਨਹੀਂ ਬਟ ਕਾਰਨ ਅਹ, ਉਹਦਾ ਗੋਲੇ ਚਲਾਉਣ ਦਾ ਕੀ ਸੀ? ਬਾਰਡਰ ਟੱਪਣ ਦੀ ਕੋਸ਼ਿਸ਼ ਕਰ ਰਹੇ ਸੀ ਬੰਦੇ ਆਪ?
ਕਾਰਨ ਵੀ ਨਹੀਂ ਦੱਪਣ ਦੀ ਕੋਈ ਅੱਗੋਂ ਵਾਲੀ ਕਾਰਨ ਨਹੀਂ ਹੈ, ਤਾਂ ਲੋਕਾਂ ਨੂੰ ਸਹਿਮ ਕੇ ਇੱਕ ਡਰਾ ਕੇ ਪਿੱਛੇ ਮੋੜਿਆ ਜਾ ਰਿਹਾ ਸੀ।
ਅੱਛਾ ਅੱਛਾ ਅੱਛਾ, ਤੇ ਫੇਰ?
ਫਿਰ ਤਕਰੀਬਨ ਗੋਲੀਬਾਰੀ ਹੋਈ ਜੀ, ਉੱਧਰੋਂ ਅੱਥਰੂ ਗੈਸ ਦੇ ਵਗੈਰਾ ਗੋਲੇ ਡਿੱਗੇ ਕੇ ਲੋਕ ਥੋੜ੍ਹਾ ਜਿਹਾ ਪਿੱਛੇ ਨੂੰ ਹਟੇ ਜੀ।
ਹਾਂ ਹਾਂ,
ਤਕਰੀਬਨ ਕੋਈ ਮੁੰਡੇ ਚੱਕਿਆ ਗਿਆ, ਜਿਹੜੇ ਥੋੜ੍ਹੇ ਰਹਿ ਗਏ। ਜਿੱਥੇ ਇਕੱਠ ਜ਼ਿਆਦਾ ਹੁੰਦਾ ਸੀ ਉੱਥੇ ਦਹਾਂ ਡਰੋਨ ਨਾਲ ਗੋਲਾ ਸਿੱਟਿਆ ਜਾਂਦਾ ਸੀ।
ਅੱਛਾ,
ਹਾਂ, ਦੋ ਫਾਇਰ ਜੀ ਪਹਿਲਾਂ ਹੋਏ ਜੀ, ਉਹ ਫਾਇਰ ਸਫੈਦਿਆਂ ਦੇ ਵਿੱਚ ਲੱਗ ਗਏ।
ਫੇਰ ਕਿਹੜੇ
ਇਹਦੇ ਆਪਣਾ ਬਾਰਾਂ ਬੋਰ ਦੇ ਫਾਇਰ ਹੋਏ ਜੀ, ਦੋ ਫਾਇਰ ਹੋਏ ਜੀ।
ਹੋਏ?
ਹਾਂ, ਅਤੇ ਉਹ ਸਫੈਦਿਆਂ ਦੇ ਵਿੱਚ ਲੱਗ ਗਏ ਉਹ।
ਅੱਛਾ,
ਤਕਰੀਬਨ ਜਿਹੜੇ ਉੱਥੇ ਮੁਲਾਜ਼ਮ, ਆਪਾਂ ਨੂੰ ਤਾਂ ਬਾਰਾਂ ਬੋਰ ਬਾਰੇ ਪਤਾ ਨਹੀਂ ਵੀ ਕਿਹੜੀ ਪਿਸਟਲ ਦੀ ਕਿਹੜੀ ਗੋਲੀ ਆ। ਉੱਥੇ ਮੁੰਡੇ ਆਪਣੇ ਨਾ ਫੌਜ ਦੇ ਜੋਬ ਕਰ ਰਹੇ ਸੀ ਜੀ, ਕੋਈ ਰਿਟਾਇਰ ਸੀ, ਕੋਈ ਤਕਰੀਬਨ ਜੋਬ ਛੁੱਟੀ ਦੇ ਦੌਰਾਨ ਉੱਥੇ ਗਿਆ ਹੋਇਆ ਸੀ ਇਹਦੇ ਵਿੱਚ ਜੀ।
ਇਸ ਟਾਈਮ ਨਹੀਂ, ਉਹ ਤਾਂ ਬੰਦੂਕ ਦੀ ਹੈ। ਅੱਛਾ,
ਅਤੇ ਉਹਨਾਂ ਦੇ ਦੱਸਣ ਦੇ ਮੁਤਾਬਕ ਗੱਲ ਆ ਵੀ ਇਹ ਬਾਰਾਂ ਬੋਰ ਦਾ ਫਾਇਰ ਆ ਰਿਹਾ ਜਿਹੜਾ ਵੱਜ ਰਿਹਾ।
ਪਤਾ ਹੋਊਗਾ ਉਹਨਾਂ ਨੂੰ, ਫੌਜੀਆਂ ਨੂੰ ਤਾਂ ਪਤਾ ਹੁੰਦਾ ਸਭ।
ਹਾਂਜੀ ਹਾਂ, ਆਪਾਂ ਨੂੰ ਤਾਂ ਕੋਈ ਪਤਾ ਨਹੀਂ, ਉਹਨਾਂ ਦੇ ਦੱਸਣ ਦੇ ਮੁਤਾਬਕ ਦੀ ਗੱਲ ਆ ਵੀ ਬਾਰਾਂ ਬੋਰ ਦਾ ਫਾਇਰ ਆਇਆ। ਅਤੇ ਤਕਰੀਬਨ ਇੱਕ ਦੋ ਫਾਇਰ ਉਹਨਾਂ ਨੇ ਦੱਸ ਰਹੇ ਸੀ ਜਿਹੜੇ ਉਹਨਾਂ ਨੇ ਚੱਕ ਕੇ ਜੀ ਉੱਥੇ ਕਿਸਾਨ ਯੂਨੀਅਨ ਦੇ ਆਗੂ 'ਤੇ ਵੀ ਫਾਇਰ ਕਰਕੇ ਤਿੰਨ ਸੌ ਪੰਦਰਾਂ ਬੋਰ ਦਾ ਫਾਇਰ ਵੀ ਆਇਆ ਜੀ।
ਉਹ ਤਾਂ ਦਿਖਾਈ ਵੀ ਹੈ ਮੇਰੇ ਖਿਆਲ।
ਹਾਂ, ਉਹ ਨਿਹੱਥੇ ਲੋਕ ਜਿਹੜੇ ਕਣਕਾਂ ਦੇ ਵਿੱਚ ਪ੍ਰੋਟੈਸਟ ਕਰ ਰਹੇ ਸੀ, ਸਾਈਡ ਦੀ ਲੰਘਣ ਦੀ ਕੋਸ਼ਿਸ਼ ਕਰ ਰਹੇ, ਉਹਨਾਂ 'ਤੇ ਕੀਤੇ ਜਾ ਰਹੇ ਸੀ। ਯਾਨੀ ਕਿ ਜਿਹੜੇ ਲੋਕ ਅਸੀਂ ਰੋਡ ਦੇ ਉੱਤੇ ਅਸੀਂ ਖੜ੍ਹੇ ਸੀ, ਸਾਡੇ 'ਤੇ ਅੱਥਰੂ ਗੈਸ 'ਤੇ ਕੁਛ ਇੱਕ ਪੜਾਕਾ ਹੋਰ ਆਉਂਦਾ ਜੀ, ਉਹਨੇ ਜੋ ਆ ਕੇ ਡਿੱਗ ਪੈਣਾ, ਉਹਨੇ ਨਾਲ ਹੀ ਨਾਲ ਬਲਾਸਟ ਹੋਣਾ ਜੀ। ਅੱਥਰੂ ਗੈਸ ਤਾਂ ਦੱਬਿਆ ਵੀ ਜਾਂਦਾ, ਪਰ ਉਹ ਦੱਬਿਆ ਨਹੀਂ ਜਾਂਦਾ ਜੀ, ਬਲਾਸਟ ਉਹ ਵੀ ਹੋ ਜਾਂਦਾ ਸੀ।
ਅੱਛਾ, ਨਹੀਂ ਇਹ ਲੜਕਾ ਤੁਹਾਡੇ ਨਾਲ ਹੀ ਸੀ?
ਹਾਂਜੀ ਹਾਂਜੀ, ਨਾਲ ਹੀ ਤਕਰੀਬਨ ਅਸੀਂ ਇਕੱਠੇ ਹੀ ਰਹਿੰਦੇ ਰਹੇ।
ਫਿਰ ਇਹ ਹੋਇਆ ਹੋਏ ਗੋਲੀ ਕਿਸ ਤਰ੍ਹਾਂ ਵੱਜੀ ਹੈ? ਕੀ ਲੱਗਦੀ ਹੈ? ਇੰਨੀ ਦੂਰੋਂ ਸੌ ਦੋ ਸੌ ਗਜ਼ ਤੋਂ ਇੱਥੇ ਰਾਈਫਲ ਦੀ ਗੋਲੀ ਆ ਸਕਦੀ, ਪਿਸਤੌਲ ਦੀ ਤੇ ਹਾਂ, ਕੋਈ ਪਿਸਤੌਲ ਕਹਿੰਦਾ ਹੈ ਨਾ, ਪਿਸਤੌਲ ਦੀ ਗੋਲੀ ਇੰਨੀ ਦੂਰ ਤੋਂ ਵੱਜਣੀ ਨਹੀਂ, ਸੌ ਡੇਢ ਸੌ ਗਜ਼।
ਨਹੀਂ, ਆ ਰਾਈਫਲ ਦੀ ਗੋਲੀ ਆਈ ਹੈ, ਸਫੈਦਾਂ ਦੇ ਵਿੱਚੋਂ ਰਾਈਫਲ ਦੀ ਗੋਲੀ ਆਈ ਉਹ। ਇਹ ਨਾ ਆਪਣਾ ਜਿਹੜੀ ਰਾਈਫਲ ਦੀ ਜਿਹੜੀ ਗੋਲੀ ਚੱਲੀ ਆ ਜੀ, ਇਹ ਸ਼ਾਇਦ ਮੀਡੀਆ 'ਚ ਵੀ ਕਵ ਕਵਰੇਜ ਹੋਈ ਹੋਣੀ, ਜਿਹੜੀ ਸਫੈਦਾਂ ਦੇ ਵਿੱਚੋਂ ਆ ਰਹੀ ਸੀ ਜੀ। ਉੱਥੇ ਧੂੰਆਂ ਵਗੈਰਾ ਅੱਥਰੂ ਗੈਸ ਦਾ ਬਹੁਤ ਜ਼ਿਆਦਾ ਸੀ, ਕੁਛ ਪਤਾ ਨਹੀਂ ਲੱਗ ਰਿਹਾ ਵੀ ਕਿੱਧਰੋਂ ਕੁਛ ਕੀ ਹੋ ਰਿਹਾ।
ਅੱਛਾ,
ਪੰਤਾਲੀ ਚੁਤਾਲੀ ਮਿੰਟ ਤੱਕ ਕੁਛ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੱਧਰੋਂ ਕੁਛ ਕੀ ਹੋਈ ਜਾਂਦਾ। ਟਰਾਲੀਆਂ ਟਰੂਲੀਆਂ ਥੱਲੇ।
ਕਿੰਨੀ ਕੁ ਸੀ ਇਹਨਾਂ ਦੀ ਪੁਲਿਸ ਅੱਗੇ ਫਿਰ?
ਹਰਿਆਣੇ ਦੀ ਪੁਲਿਸ ਪੁਲਿਸ ਹੋਊ ਜੀ ਸਾਢੇ ਤਿੰਨ ਹਜ਼ਾਰ ਚਾਰ ਹਜ਼ਾਰ ਦੇ ਬੰਦਾ ਤਕਰੀਬਨ ਤਾਂ ਬਾਰਡਰ ਦੇ ਵਿੱਚ ਇਤਨਾ ਕੀਤਾ, ਜਿਹੜੀ ਪਿੱਛੇ ਕਹੀ ਜਾ ਰਹੀ ਸੀ ਉਹ ਤਾਂ ਕਾਫੀ ਹੱਦ ਤੱਕ ਜ਼ਿਆਦਾ ਸੀ। ਇਹ ਜਿਹੜਾ ਸਾਰਾ ਕੰਮ ਉਹ ਨਹੀਂ, ਪੁਲਿਸ ਨਹੀਂ ਕਰ ਰਹੀ ਸੀ।
ਨਹੀਂ, ਇਹ ਪੁਲਿਸ ਹੀ ਕਰ ਰਹੀ ਸੀ? ਹਾਂ, ਫਿਰ?
ਪੁਲਿਸ ਤਾਂ ਜੀ ਇੱਕ ਆਪਦਾ ਟੈਸਟ ਕਰ ਰਹੀ ਸੀ, ਅੱਗੇ ਵਧ ਰਹੀ ਸੀ। ਅਤੇ ਇਹਦੇ ਵਿੱਚ ਜੀ ਪੰਜ ਛੇ ਵਜੇ ਤਕਰੀਬਨ ਜਿਹੜੇ ਸਾਨੂੰ ਦਿਸੇ ਦੀ ਸ਼ੁਰੂ ਤੋਂ ਦਿਸੇ ਦੀ ਇੱਥੋਂ ਡਿੱਗਣ ਤੋਂ ਪਹਿਲਾਂ ਪੰਜ ਛੇ ਬੰਦੇ ਜਿਨ੍ਹਾਂ ਦੇ ਕੋਈ ਨਾ ਵਰਦੀ ਸੀ ਨਾ ਕੋਈ ਲੋਗੋ ਲੱਗਿਆ ਹੋਇਆ ਸੀ। ਹਾਂ, ਸਿਵਲ ਦੇ ਵਰਦੀ ਜਿਵੇਂ ਆਪਣੀ ਸੈਂਪਲ ਜੀਨ ਦੀ ਪੈਂਟ ਸ਼ਰਟ ਦੇ ਵਿੱਚ ਸੀ।
ਸਿਵਲੀਅਨਸ। ਇਹ ਸੇਮ ਤੁਹਾਨੂੰ ਪਤਾ ਦਿੱਲੀ ਵੀ ਇੱਕ ਦਿਨ ਜਿੱਦਣ ਇਹ ਸਾਰਿਆਂ ਨੂੰ ਪੈਣ ਲੱਗੇ ਨੇ ਤੇ ਫਿਰ ਟਲ ਗਿਆ ਮਸਲਾ, ਜਿੱਦਣ ਇਹ ਸਾਰੇ ਭਜਾਏ ਕਿ ਇੱਕ ਵਾਰ ਇਹਨਾਂ ਨੂੰ ਭਜਾਓ ਉੱਥੋਂ ਬਾਰਡਰ ਤੋਂ, ਉਦੋਂ ਵੀ
ਹਾਂਜੀ ਹਾਂਜੀ। ਚੱਲ ਗਿਆ, ਹਾਂ ਹਾਂ।
ਹਾਂਜੀ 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 ਹਾਂਜੀ।
ਸਿਵਲੀਅਨਸ ਐਂ ਹੀ ਆਏ ਸੀ।
ਆਇਆ ਸੀ, ਇੱਕ ਦੋ ਫੜੇ ਵੀ ਸੀ ਉਦੋਂ ਫਿਰ।
ਉਹ ਫਿਰ ਜਦੋਂ ਟਿਕੈਤ ਫਿਰ ਰਾਤ ਰੋਇਆ ਉੱਥੇ, ਤੇ ਇਹ ਉਹ ਇਹ ਉਸ ਤੋਂ ਇੱਕ ਦਿਨ ਸ਼ਾਮ ਦੀ ਗੱਲ ਹੈ ਜਦੋਂ ਪਹਿਲੇ ਇਹਨਾਂ ਨੇ ਕਿਹਾ ਕਿ ਇਹਨਾਂ ਨੂੰ ਉੱਥੋਂ ਭਜਾਓ ਸਾਰਿਆਂ ਨੂੰ।
ਰੋਇਆ, ਹਾਂਜੀ। ਜਾਂ ਤਾਂ ਇਹ ਉਹਨੇ ਪੁਲਿਸ ਵਾਲਿਆਂ ਨੂੰ,
ਹੈ ਪੁਲਿਸ
ਹੈਂ,
ਇਹ ਪੁਲਿਸ ਪੁਲਿਸ ਵਾਲੇ ਜਿਹੜੇ ਆ,
ਵੱਲੋਂ ਸੀ ਸਿਵਲ।
ਪਤਾ ਪੁਲਿਸ ਵਾਲੇ ਜਾਂ ਕੌਣ ਹੈ, ਸਿਵਲੀਅਨ ਕੱਪੜਿਆਂ 'ਚ।
ਹਾਂ, ਉਹਨਾਂ ਨੂੰ ਸਿਵਲੀਅਨ ਕੱਪੜਿਆਂ 'ਚ ਅੰਦਰ ਭੇਜਤਾ।
ਹੂੰ, ਕਰੋ। ਅੱਛਾ, ਫੇਰ ਇਹ ਕਿਸ ਤਰ੍ਹਾਂ?
ਗਾਲਾਂ ਗੂਲਾਂ ਵੀ ਬਹੁਤ ਕੱਢੀਆਂ ਜੀ। ਉਹ ਉਹ ਕੱਢਦੇ ਰਹੇ ਜੀ, ਪੁਲਿਸ ਵਾਲੇ ਗਾਲਾਂ ਗੂਲਾਂ ਬਹੁਤ ਕੱਢਦੇ।
ਹਾਂਜੀ, ਆਹ ਤਾਂ ਉਹ ਤਾਂ ਮੈਂ ਸੁਣੀ ਸਰ। ਇਹ ਫਿਰ ਲੜਕੇ ਨੂੰ ਕਿਸ ਤਰ੍ਹਾਂ ਵੱਜੀ, ਕੀ ਤੁਹਾਨੂੰ ਨਾਲ ਹੀ ਖੜਾ ਸੀ ਲੈ?
ਇਹ ਨਹੀਂ ਲਾ ਉੱਥੇ ਨਾ ਸਾਹ ਆਉਣਾ ਬੰਦ ਹੋ ਜਾਂਦਾ ਸੀ ਜੀ।
ਅੱਛਾ ਅੱਛਾ,
ਇਹ ਥੋੜ੍ਹੀ ਜਿਹੀ ਜਦੋਂ ਇਹਨੂੰ ਪ੍ਰੋਬਲਮ ਜ਼ਿਆਦਾ ਆਉਣ ਲੱਗੀ, ਸਾਈਡ 'ਤੇ ਖੇਤ ਨਾ ਵੀ ਉੱਧਰ ਸਾਹ ਆ ਰਿਹਾ ਸੀ, ਇਹ ਉੱਧਰ ਨੂੰ ਨਿਕਲੇ।
ਹਾਂ, ਅੱਛਾ, ਫੇਰ?
ਉੱਧਰੋਂ ਮੁੰਡਾ ਬਾਰਾਂ ਤੇਰਾਂ ਸੌ ਟੈਸਟ ਕਰ ਰਿਹਾ ਸੀ, ਇਹ ਉਹਨਾਂ ਦੇ ਮੂੰਹ ਜਾਣੀ ਕਿ ਮੂਹਰੇ ਸੀ।
ਬਾਰਾਂ ਤੇਰਾਂ ਸੌ।
ਮੁੰਡਾ ਉੱਧਰਲੀ ਸਾਈਡ 'ਤੇ ਖੜ੍ਹਾ ਸੀ ਕਣਕ ਦੇ ਵਿੱਚ ਤਕਰੀਬਨ।
ਅੱਛਾ ਅੱਛਾ ਅੱਛਾ, ਵੈਸੇ ਹੀ ਉਹ ਜਿਸ ਤਰ੍ਹਾਂ ਕਰੋ ਤੇ
ਹਾਂ ਹਾਂ, ਉਹਦੀ ਸਾਈਡ ਤੋਂ ਸਾਈਡ 'ਤੇ ਜੋ ਇੱਧਰ ਕ੍ਰਾਸ ਜ਼ਿਆਦਾ ਹੋ ਗਿਆ ਜੀ, ਫਿਰ ਉਹ ਸਾਈਡ 'ਤੇ ਖਿੰਡ ਗਿਆ ਜੀ। ਅਤੇ ਇਹ ਮੁੰਡੇ ਜੋ ਸਾਹ ਥੋੜ੍ਹਾ ਜ਼ਿਆਦਾ ਔਖਾ ਆਉਣ ਲੱਗਿਆ ਜੀ, ਇਹਨੇ ਉੱਧਰ ਬਾਹਰਲੀ ਸਾਈਡ ਜੋ ਜਾਣ ਦੀ ਕੋਸ਼ਿਸ਼ ਕੀਤੀ, ਉੱਧਰ ਹੀ ਗੋਲੀਬਾਰੀ ਹੋ ਰਹੀ ਸੀ ਤਕਰੀਬਨ। ਯਾਨੀ ਕਿ ਵੀ ਇਹ ਨੌਜਵਾਨ ਨੂੰ ਪਤਾ ਨਹੀਂ ਸੀ ਨਾ ਵੀ ਉੱਧਰੋਂ ਗੋਲੀਬਾਰੀ ਹੋ ਰਹੀ ਹੈ।
ਨਹੀਂ, ਉਹ ਤਾਂ ਕਿਸੇ ਨੂੰ ਵੀ ਨਹੀਂ ਬੇਟਾ ਪਤਾ ਇੱਥੋਂ ਨੂੰ, ਉਹ ਤਾਂ ਵਿਚਾਰਾ ਆਪਣਾ ਸਾਹ ਲੈਣ ਵਾਸਤੇ ਉੱਧਰ ਨੂੰ ਗਿਆ।
ਇਹ ਤਾਂ ਆਪਦੀ ਇੱਕ ਜਾਨ ਸੌਖੀ ਕਰਨ ਦਾ ਮਾਰਾ ਜੀ ਥੋੜ੍ਹਾ ਜਿਹਾ ਉੱਧਰ ਨੂੰ ਚਲਿਆ ਜੀ।
ਹਾਂਜੀ, ਸਾਹ ਲੈਣ ਵਾਲਾ।
ਹਾਂ
ਇਹ ਇਹਦੀ ਪਿੱਠ ਸੀ, ਇਹਦਾ ਮਤਲਬ ਹਰਿਆਣੇ ਵਾਲੇ ਪਾਸੇ ਤਾਂ ਤਾਂ ਹੀ ਤਾਂ ਹੀ ਪਿੱਛੇ ਲੱਗੀ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਤਾਂ ਹੀ ਵੱਜੀ ਨਾ
ਇਹ ਸਾਈਡ ਤੀ ਬਸ ਆਹੀ ਸਾਈਡ ਹੀ ਸੀ, ਬਾਹਰ ਨੂੰ ਜਾ ਹੀ ਰਿਹਾ ਸੀ। ਵੀ ਸਾਡੇ ਕਹਿਣ ਦਾ ਮਤਲਬ ਕਿ ਜੋ ਅਸੀਂ ਹੱਥ ਨੇ ਗਏ ਆ ਉੱਥੇ ਖਾਲਸਾ ਏਡ ਵਾਲੇ ਮੁੰਡੇ ਮੌਜੂਦ ਸੀ। ਮਾ ਵੀ ਮੇਰੇ ਪਿੰਡ ਵਾਲੀ ਘਟਨਾ ਕਿੱਥੇ ਹੋਈ, ਅਸੀਂ ਉੱਥੇ ਦੇਖ ਕੇ ਆਏ ਸਾਰਾ ਕੁਝ ਜੀ।
ਉਹ ਫਿਰ ਵੀ ਇੱਥੇ ਬਿਲਕੁਲ ਅੱਧ ਚ ਸਿਰ ਸਿਰ
ਹਾਂਜੀ, ਅੱਧ ਚ ਵੱਜੀ
ਹਾਂਜੀ
ਅੱਛਾ, ਫੇਰ ਉਹ ਚੱਕ ਕੇ ਲਿਜਾਣ ਲੱਗੇ ਉਹਨੂੰ।
ਹਾਂ।
ਪਹਿਲੇ ਨੂੰ ਚੱਕਣ ਨਹੀਂ, ਇੱਥੋਂ ਕਿੱਥੋਂ ਕਿ ਨਹੀਂ
ਇਹਨੂੰ ਨਹੀਂ ਚੱਕਣ ਦੀ ਕੋਸ਼ਿਸ਼ ਕਰ ਰਹੀ। ਮੁੰਡਾ ਨਾ ਜੀ ਇੱਕ ਅੰਮ੍ਰਿਤਸਰ ਸਾਈਡ ਦਾ ਸੀ, ਗੁਰਸਿੱਖ ਸੀਗਾ ਜੀ। ਉਹਦੀ ਪਹਿਲਾਂ ਲੱਤ ਵਗੈਰਾ ਤੋੜਤੀ, ਉਹਨੂੰ ਚੱਕ ਕੇ ਜੋ ਲੈ ਗਏ ਜੀ।
ਨਹੀਂ, ਲੱਤ ਕਿਸ ਤਰ੍ਹਾਂ ਫਿਰ ਤੋੜੀ? ਆਏ ਵਿੱਚ ਇੱਧਰ ਆ
ਹਾਂਜੀ, ਆਏ ਆ, ਇੱਧਰ ਆਏ ਆ, ਇੱਧਰ ਨਾ ਆਏ ਆਇਆ ਜੀ। ਜਦੋਂ ਇਹਦੇ ਗੱਗੂ ਤੇ ਗੋਲੀ ਵੱਜ ਗਈ ਜੀ ਲੜਕੇ ਦੇ ਜੀ, ਸਾਨੂੰ ਨਹੀਂ ਇਹਦਾ ਪਤਾ ਲੱਗਿਆ ਵੀ ਆਪਣਾ ਗੋਲੀ ਵੱਜ ਗਈ।
ਇਹ ਲੜਕੇ ਨੇ?
ਤਕਰੀਬਨ ਸਾਈਡ 'ਤੇ ਧੂੰਏ 'ਚ ਕੋਈ ਪਤਾ ਨਹੀਂ ਲੱਗ ਰਿਹਾ ਸੀ। ਅਤੇ ਜਦੋਂ ਲੋਕ ਫਿਰ ਸਹਿਮਗੇ, ਯੂਨੀਅਨ ਜੀ ਨੇ ਬੋਲਿਆ ਵੀ ਆਪਣਾ ਜ਼ਬਾਨ ਦੇ ਸੀ ਗੋਲੀ ਲੱਗ ਗਈ, ਵੀ ਤੁਸੀਂ ਆਪਣਾ ਨੁਕਸਾਨ ਹੋਈ ਜਾਂਦਾ, ਵੀ ਨੌਜਵਾਨ ਨੂੰ ਪਿੱਛੇ ਆ ਜਾਓ। ਇਹ ਜਦੋਂ ਪਿੱਛੇ ਹਟ ਗਈ, ਉਹਨਾਂ ਕੋਲ ਡਰੋਨ ਆਇਆ ਜੀ ਤਾਂ ਸਾਰੇ ਉੱਤੇ ਅੰਦੋਲਨ ਦੇ ਉੱਤੇ ਉਹ ਪਤੰਗ ਵਗੈਰਾ ਵੀ ਮੁੰਡੇ ਚੜਾਇਆ, ਨਹੀਂ ਡਿੱਗਿਆ ਥੱਲੇ। ਉਹਨੇ ਜਦੋਂ ਦੇਖਿਆ ਵੀ ਅੰਦੋਲਨ ਥੋੜ੍ਹਾ ਪਿੱਛੇ ਹਟਣ ਲੱਗ ਗਿਆ ਜੀ, ਉਦੋਂ ਬਾਅਦ 'ਚ ਵੀ ਦੁਬਾਰੇ ਕਾਰਵਾਈ ਹੋਈ ਹੈ ਜੀ। ਉਦੋਂ ਬਾਅਦ 'ਚ ਪੰਦਰਾਂ ਤਕਰੀਬਨ ਤਾਂ ਟਰੈਟ ਭੰਨੇ ਗਏ ਜੀ ਅਤੇ ਖੰਡ ਵਗੈਰਾ ਡੋਲੀਆਂ ਗਈਆਂ ਜੀ।
ਨਹੀਂ ਨਹੀਂ ਨਹੀਂ, ਫਿਰ ਬੰਦੇ ਵਿੱਚ ਆਏ ਅੰਦਰ?
ਹਾਂਜੀ, ਅੰਦਰ ਤੱਕ ਵੀਡੀਓ ਆਈ ਹੈ।
ਕਿੰਨੇ ਕਿੰਨੇ ਕੁ
ਇੱਧਰ ਹੀ ਫਿਰ ਭੰਨ ਕੇ ਗਿਆ ਜੀ।
ਬੰਦੇ ਜੀ ਉਹ ਆਏ ਸੀ ਨਾ, ਦੋ ਢਾਈ ਸੌ ਮੁਲਾਜ਼ਮ ਆ ਰਿਹਾ ਸੀ ਅੰਦਰ, ਅਤੇ ਉਹਨਾਂ ਦੇ ਵਿੱਚ ਪੰਜ ਛੇ ਬੰਦੇ ਸੀ ਜਿਹੜੇ ਜੀ ਕੁੱਟ ਫਸਾਦੀ ਕਰ ਰਹੇ ਸੀ। ਮੁਲਾਜ਼ਮ ਸੀ ਜਿਹੜਾ ਉਹ ਸੀ ਆਰ ਐਫ ਦਾ ਮੁਲਾਜ਼ਮ ਸੀ, ਉਹ ਤੋਂ ਭੰਨ ਤੋੜ ਕਰ ਰਿਹਾ ਸੀ। ਜਿਹੜੇ ਨੌਜਵਾਨਾਂ ਦੀ ਕੁੱਟਮਾਰ ਹੋਈ ਆ ਉਹ, ਹਾਂ ਹਾਂ, ਜਿਹੜੇ ਹਰਿਆਣਾ ਪੁਲਿਸ ਸੀ, ਹਰਾ ਹਰਿਆਣਾ ਪੁਲਿਸ ਤੇ ਜਿੱਧਰ ਗੱਗੂ ਦੇ ਗੋਲੀ ਵੱਜੀ ਹੈ ਜੀ, ਉਸ ਸਾਈਡ ਸੀ, ਉਹ ਰੋਡ ਤੋਂ ਸਾਈਡ 'ਤੇ ਸੀ।
ਸੀ ਆਰ ਪੀ ਐਫ ਦੇ ਸੀ? ਇਹ ਹਰਿਆਣਾ ਪੁਲਿਸ ਦੇ ਨੇ?
ਫਿਰ ਤੁਸੀਂ ਬੋਡੀ ਕਿਸ ਤਰ੍ਹਾਂ ਚੁੱਕੀ ਹੈ?
ਨਹੀਂ, ਬੋਡੀ ਆਪਾਂ ਜੀ ਮੈਨੂੰ ਤਾਂ ਤਕਰੀਬਨ ਪਤਾ ਹੀ, ਮੈਨੂੰ ਤਿੰਨ ਘੰਟੇ ਬਾਅਦ ਪਤਾ ਲੱਗਿਆ ਵੀ ਵੀ ਇਹ ਗੱਲ ਹੋ ਗਈ।
ਅੱਛਾ ਅੱਛਾ, ਕੌਣ ਲੈ ਕੇ? ਅੱਛਾ ਅੱਛਾ ਅੱਛਾ, ਇਹ ਫਿਰ ਕਿਸ ਤਰ੍ਹਾਂ ਇਹਨੂੰ ਉੱਥੇ ਪਹੁੰਚਾਇਆ?
ਇੱਥੇ ਇੱਕ ਹੋਰ ਮੁੰਡਾ ਸੀਗਾ ਜੀ ਨਾਲ, ਉਹ ਮੰਨ ਲਓ ਜਦੋਂ ਇਹਨਾਂ ਕੋਲ ਅੱਥਰੂ ਗੈਸ ਦਾ ਗੋਲਾ ਡਿੱਗ ਪਿਆ, ਉਹ ਕ- ਗਿੱਲੀ ਕਣਕ ਸੀ, ਉਹ ਉਹਦੇ ਉੱਤੇ ਪੈਰ ਧਰ ਲਿਆ ਉਹਨੇ।
ਇੱਕ ਮੁੰਡਾ ਹੋਰ ਆ ਜੀ।
ਅੱਛਾ,
ਇਹ ਸਾਈਡ ਨੂੰ ਹੋਣ ਲੱਗੇ ਤੇ ਉਦੋਂ ਫਾਇਰ ਵੱਜ, ਉਹਨੇ ਜਦੋਂ ਦੇਖਿਆ ਧੂੰਆਂ ਹੋ ਗਿਆ ਪੂਰਾ, ਉਹ ਡਿੱਗ ਪਿਆ। ਉੱਥੋਂ ਉਹਨੇ ਚੱਕ ਕੇ ਕੇਰਾਂ ਮੱਲਾ ਹੋਰ ਉਹ ਤਿੰਨ ਚਾਰ ਮੱਲਾ ਜਦੋਂ ਐਂਬੂਲੈਂਸ ਤੱਕ ਪਹੁੰਚੇ, ਤਿੰਨ ਚਾਰ ਬੰਦਿਆਂ ਨੇ ਮੱਲਾ ਘੱਟੋ ਘੱਟ ਮੋਢਾ ਦੇ ਕੇ ਤੇ ਐ ਪਹੁੰਚਾਇਆ ਜੀ। ਮੁੰਡਾ ਹੋਰ ਸੀਗਾ ਉਹਦੇ ਨਾਲ, ਇਹ ਕਾਫੀ ਜਣੇ ਸੀ, ਇਹ ਵਿਚਾਲੇ ਰਹਿ ਗਏ, ਇਹ ਉਹ ਸਾਈਡ ਤੇ ਨਿਕਲ ਗਏ।
ਹਾਂ,
ਮੌਕੇ ਤੇ ਡੈਥ ਹੋ ਗਈ ਮੁੰਡੇ ਦੀ।
ਮੌਕੇ ਤੇ ਡੈਥ ਹੋ ਗਈ।
ਨਹੀਂ, ਮੌਕੇ ਤੇ ਉਹ ਤਾਂ ਖੂਨ ਹੀ ਬਹੁਤ ਜ਼ਿਆਦਾ ਵਹਿ ਗਿਆ ਸੀ, ਹੱਥ ਨੇ ਦੇਖ ਕੇ ਆਇਆ, ਬਹੁਤ ਜ਼ਿਆਦਾ ਖੂਨ ਵਹਿ ਗਿਆ ਸੀ ਉਹ ਤੋਂ ਮੁੰਡੇ ਦਾ।
ਉਹ ਤਾਂ ਕਹਿੰਦੇ ਜਦੋਂ ਅਸੀਂ ਚੱਕ।
ਤੇ ਆਪਣੀ ਪੁਲਿਸ ਕੀ ਕਰਦੀ ਪੰਜਾਬ ਵਿੱਚ?
ਇਹ ਆਪਣੀ ਪੁਲਿਸ ਮਗਰ ਖੜ ਕੇ ਪ੍ਰਸ਼ਾਦੇ ਵਗੈਰਾ ਛਕ ਰਹੀ ਸੀ, ਮਗਰ ਖੜ ਕੇ ਤਮਾਸ਼ਾ ਦੇਖ ਰਹੀ ਸੀ।
ਕੋਈ ਬੰਦਾ ਆਪਣਾ ਪੰਜਾਬ ਪੁਲਿਸ ਦਾ ਅੱਗੇ ਨਹੀਂ ਹੋਇਆ ਜੀ?
ਨਹੀਂ ਨਹੀਂ, ਇੱਕ ਨਾ ਆਪਣਾ ਆਰਮੀ ਦਾ ਜਵਾਨ ਗਿਆ ਜੀ, ਜਿਹੜਾ ਉਹਨਾਂ ਨਾਲ ਗੱਲਬਾਤ ਕਰਕੇ ਆਇਆ ਜੀ।
ਅੱਛਾ
ਉਹਨੇ ਗੱਲਬਾਤ ਕੀਤੀ ਤਕਰੀਬਨ ਪੰਦਰਾਂ ਮਿੰਟ, ਬਹਿਸ ਹੋਈ ਉਹਦੀ ਮੁਲਾਜ਼ਮ ਨੇ, ਫੇਰ ਜਾ ਕੇ ਤਕਰੀਬਨ ਯੂਨੀਫਾਰਮ 'ਚ ਸੀ, ਕਾਲੇ ਰੰਗ ਦੀ ਡਰੈਸ ਸੀ ਉਹਦੀ, ਵੀਡੀਓ ਵੀ ਥੋੜ੍ਹੀ ਥੋੜ੍ਹੀ ਵਾਇਰਲ ਹੋ ਰਹੀ ਹੈ ਜੀ।
ਅੱਛਾ, ਹਾਂ, ਯੂਨੀਫਾਰਮ ਸੀ? ਹਾਂ, ਮੈਂ ਆਪਣਾ। ਅੱਛਾ, ਫੇਰ
ਉਹਨੇ ਜਾ ਕੇ ਗੱਲ ਫੇਰ ਟਕਿਆ ਹੋਇਆ ਜੀ ਜਾ ਕੇ, ਇਹ ਟਕਿਆ ਹੋਇਆ ਤਕਰੀਬਨ ਸਵਾ ਕੁ ਤਿੰਨ ਵਜੇ ਜਾ ਕੇ, ਸਾਢੇ ਤਿੰਨ ਵਜੇ ਜਾ ਕੇ ਸ਼ਾਂਤੀ ਹੋਈ ਆ।
ਆਪਣੇ ਜਿਹੜੇ ਕਿੰਨੇ ਪਿੱਛੇ ਸੀ ਪੰਜਾਬ ਪੁਲਿਸ ਵਾਲੇ?
ਪੰਜਾਬ ਪੁਲਿਸ ਵਾਲੇ ਤਾਂ ਮੰਨ ਕੇ ਚਲੋ ਵੀ ਡੇਢ ਦੋ ਕਿਲੋਮੀਟਰ ਬਾਅਦ ਪਿੱਛੇ।
ਨਹੀਂ, ਇੰਨੇ ਜਦੋਂ ਅਹ, ਗੋਲੇ ਦਾਗੇ ਜਾ ਰਹੇ, ਗੋਲੀਆਂ ਵੱਜ ਰਹੀਆਂ ਸਨ, ਕੋਈ ਵੀ ਉੱਥੇ ਕੋਈ ਐਂਬੂਲੈਂਸਸ ਕੋਈ ਕਿਸੇ?
ਨਹੀਂ ਨਹੀਂ, ਕੋਈ ਵੀ ਨਹੀਂ ਸੀ। ਐਂਬੂਲੈਂਸ ਤਾਂ ਹੈ ਜੀ, ਐਂਬੂਲੈਂਸ ਖਾਲਸਾ ਏਡ ਵਾਲਿਆਂ ਦੀ ਐਂਬੂਲੈਂਸ ਸੀ।
ਉਹ ਖਾਲਸਾ ਏਡ ਤੇ ਗਵਰਨਮੈਂਟ ਦੀ ਨਾ ਨਾ ਹੋਈ ਗਵਰਨਮੈਂਟ ਦੀ।
ਗੌਰਮੈਂਟ ਦੇ ਆਪਾਂ ਨੂੰ ਪੱਕਾ ਕਨਫਰਮ ਨਹੀਂ ਨਾ ਕਰ ਸਕਦੇ ਵੀ ਗੌਰਮੈਂਟ ਦੀ ਐਂਬੂਲੈਂਸ, ਪਰ ਜਿਹੜੀਆਂ ਉੱਥੇ ਤਾਨਾਪੁਰ ਸੀਗੀਆਂ ਪਹਿਲਾਂ ਤੋਂ ਸਵੇਰ ਤੋਂ ਖੜੀਆਂ ਸੀ, ਉਹ ਖਾਲਸਾ ਏਡ ਦੀਆਂ ਵੀ ਖੜੀਆਂ ਸੀਗੀਆਂ ਤਿੰਨ ਐਂਬੂਲੈਂਸ। ਖਾਲਸਾ ਏਡ ਵਗੈਰਾ ਦਾ ਵੀ ਸਾਰਾ ਸਮਾਨ ਸਮੂਨ, ਗੋਲੀਆਂ ਵਗੈਰਾ ਸਭ ਕੁਝ ਚੱਕ ਕੇ ਲੈ ਗਏ ਜੀ ਉਹਨਾਂ ਦਾ, ਪੱਟੀਆਂ ਪੁੱਟੀਆਂ ਵਗੈਰਾ ਜੀ ਉੱਥੋਂ ਤੱਕ ਵਧਿਆ ਸੀ।
ਅੱਛਾ,
ਹਾਂ, ਤਕਰੀਬਨ ਉਹਨਾਂ ਨੇ ਦਸ ਪੰਦਰਾਂ ਟਰੈਕਟਰ ਵੀ ਮੰਨ ਕੇ ਚੱਲੋ ਉਹ ਅੱਧਾ ਕਿਲੋਮੀਟਰ ਦੇ ਦਾਇਰੇ ਤੱਕ ਆ ਗਏ ਸੀ ਜੀ ਬਾਰਡਰ ਤੋਂ।
ਉਹਨਾਂ ਨੂੰ ਕਿਸ ਤਰ੍ਹਾਂ ਭੰਨਿਆ ਟਰੈਕਟਰ ਕੋਈ?
ਟਰੈਕਟਰਾਂ ਨੂੰ ਡਾਂਗਾਂ ਨਾ ਜੀ, ਟਾਇਰ ਉਹਨਾਂ ਕੋਲ ਇੱਕ ਨਾ
ਟਾਇਰ ਟੂਰ ਵੀ ਪਾੜ।
ਹਾਂ।
ਆਪਣਾ ਜਿਹੜਾ ਸੂਆ ਜਿਹਾ ਜੀ ਹੈ, ਉਹ ਜੋ ਮਾਰਦੇ ਟਾਇਰ ਤੇ ਬਿਜਲੀ ਲੰਘ ਜਾਂਦਾ ਜੀ ਨਾਲ ਨਾਲ। ਕੋਈ ਟਰੈਕਟਰ ਦਾ ਟਾਇਰ ਨਹੀਂ ਛੱਡਿਆ, ਕੋਈ ਕੁਝ ਨਹੀਂ ਛੱਡਿਆ ਉਹਨਾਂ ਨੇ। ਘੱਟੋ ਘੱਟ ਡੇਢ ਕਰੋੜ ਦੀ ਪ੍ਰਾਪਰਟੀ ਦਾ ਨੁਕਸਾਨ ਜ਼ਿਮੀਂਦਾਰਾਂ ਦਾ ਉੱਥੇ ਹੋਇਆ, ਇਕੱਲੇ ਟਰੈਕਟਰਾਂ ਟਰੈਕਟਰਾਂ।